ਜਿਹੜੇ ਲੋਕ ਵਿਆਹ ਤੋਂ ਬਾਅਦ ਸਾਲੀ ਸਾਲੀ ਕਰਦੇ ਰਹਿੰਦੇ ਨੇ, ਉਹ ਇਹ ਗੱਲ ਯਾਦ ਰੱਖਣ, ਕਿਉਂਕਿ ਜੇ ਉਹ ਨਹੀਂ ਰੱਖਦੇ ਤਾਂ ਸਮਝ ਲਓ ਕਿ ਉਹਨਾਂ ਦੀ ਜ਼ਿੰਦਗੀ 'ਚ ਬਹੁਤ ਵੱਡਾ ਦੁਖਾਂਤ ਵਾਪਰਨ ਵਾਲਾ। ਤੇ ਆਮ ਤੌਰ ਤੇ ਜੇ ਹਰ ਇੱਕ ਮਨੁੱਖ ਦੀ ਸ਼ਾਦੀ ਹੋਣੀ ਹੁੰਦੀ ਹੈ, ਜਦੋਂ ਸ਼ਾਦੀ ਹੁੰਦੀ ਹੈ ਤੇ ਮਨੁੱਖੀ ਰਿਸ਼ਤਿਆਂ ਦੇ ਵਿੱਚ ਕੁਝ ਰਿਸ਼ਤੇ ਦੇ ਨਾਂ ਜੁੜਦੇ ਨੇ ਜੋ ਸਾਡੇ ਸਮਾਜ ਦੁਆਰਾ ਘੜੇ ਗਏ ਨੇ, ਜਿਵੇਂ ਸਹੁਰਾ, ਸੱਸ, ਸਾਲਾ, ਸਾਲੀ, ਦੇਰ, ਜੇਠ, ਨਨਾਣ ਅਤੇ ਹੋਰ ਬਹੁਤ ਸਾਰੇ ਰਿਸ਼ਤੇ। ਪਰ ਕਈ ਲੋਕ ਕੀ ਕਹਿਣਗੇ, ਆਪਣੀ ਘਰ ਦੀ ਦੀ ਭੈਣ ਨੂੰ ਸਾਲੀ ਸਾਲੀ ਕਰਦੇ ਫਿਰਨਗੇ, ਮੇਰੀ ਸਾਲੀ, ਉਹ ਮੇਰੀ ਸਾਲੀ, ਜੇ ਮੇਰੀ ਸਾਲੀ, ਮੈਂ ਸਾਲੀ ਨਾਲ ਨੱਚਣਾ ਆ। ਤਾਂ ਉਹ ਇਹ ਸਮਝਦੇ ਕਿ ਅਸੀਂ ਬੜਾ ਵੱਡਾ ਤੀਰ ਮਾਰ ਰਹੇ ਹਾਂ, ਅਸੀਂ ਬੜਾ ਵੱਡੀ ਗੱਲ ਕਰ ਰਹੇ ਹਾਂ। ਕੁਝ ਕੁ ਤਾਂ ਮੂਰਖ ਲੋਕਾਂ ਨੇ ਸਾਡੇ ਸਮਾਜ 'ਚ ਗੀਤ ਵੀ ਲਿਖ ਦਿੱਤੇ ਤੇ ਕੁਝ ਕੁ ਮੂਰਖਾਂ ਨੇ ਗਾ ਵੀ ਦਿੱਤੇ, ਜਿਵੇਂ ਉਹਨਾਂ ਨੇ ਗਾਇਆ ਸਮਾਜ ਦਾ ਬੇੜਾ ਗਰਕ ਕਰਨ ਲਈ, ਸਾਲੀ ਅੱਧੇ ਘਰ ਵਾਲੀ। ਤਾਂ ਉਹ ਬੜੇ ਗੀਤਾਂ ਤੇ ਨੱਚਦੇ ਨੇ ਗੀਤ, ਕਈ ਲੋਕ ਤਾਂ ਵਿਆਹਾਂ 'ਚ ਗੀਤ ਲਾ ਕੇ ਵੀ ਨੱਚਦੇ ਨੇ, ਮੈਂ ਨੋਟ ਵਾਰੀ ਜਾਵਾਂ, ਉਹ ਕਰੀ ਜਾਵਾਂ, ਹਨਾ, ਜਿੰਨਾ ਚਿਰ ਤੂੰ ਨੱਚਦੀ ਰਵੇਂਗੀ। ਤੇ ਉਹ ਜਿਹੜਾ ਘਰ ਵਾਲਾ ਹੁੰਦਾ ਹੈ, ਜਿਹਨੂੰ ਉਹ ਪਰਿਵਾਰ ਦਾ ਜਵਾਈ ਹੁੰਦਾ, ਉਹ ਬੜਾ ਡਰਾਮੇ ਕਰੂਗਾ ਜੀ, ਬੜੇ ਨੋਟ ਵਾਰੂਗਾ। ਪਰ ਇੱਥੇ ਗੱਲ ਸਮਝਣ ਵਾਲੀ ਆ ਕਿ ਜਿਹੜਾ ਬੰਦਾ ਇਹੋ ਜਿਹੀਆਂ ਹਰਕਤਾਂ ਕਰਦਾ, ਕੀ ਉਹ ਇੱਕ ਚੰਗਾ ਇਨਸਾਨ ਹੋਵੇਗਾ? ਕੀ ਉਹਦੀ ਸੋਚ ਚੰਗੀ ਹੋਵੇਗੀ? ਜੇ ਉਹਦੀ ਘਰ ਦੀ ਕਵੇ ਕਿ ਲੈ ਹੁਣ ਮੈਂ ਤਾਂ ਦੇਰ ਨਾਲ ਨੱਚਦੀ ਆ, ਦੇਰ ਤੇ ਕੋਈ ਗੀਤ ਲਾਉਂਦੀ ਆ, ਜੇਠ ਦੇ ਗੀਤ ਲਾਉਂਦੀ ਆ, ਮੈਂ ਜੇਠ ਨਾਲ ਨੱਚਦੀ ਆ, ਪੈਸੇ ਵਾਰਦੀ ਆ, ਫਿਰ ਬੜੀਆਂ ਮਿਰਚਾਂ ਲੱਗਣੀਆਂ। ਜੇ ਉਹ ਕਹਿ ਦੇ ਕਿ ਜਾਂ ਮੇਰਾ ਦੇਰ ਜਾਂ ਜੇਠ ਅੱਧਾ ਘਰ ਵਾਲਾ, ਫਿਰ ਕਹਿਣਾ ਵੀ ਇਹ ਜਨਾਨੀ ਕਰੈਕਟਰ ਦੀ ਮਾੜੀ, ਇਹ ਬਹੁਤ ਹੀ ਘਟੀਆ ਜਨਾਨੀ ਆ। ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਇਹੋ ਜਿਹੇ ਗੀਤ ਲਿਖਦੇ ਗਾਉਂਦੇ ਨੇ ਕਿ ਸਾਲੀ ਅੱਧੇ ਘਰ ਵਾਲੀ, ਉਹਨਾਂ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਜਿਹੜੀਆਂ ਰਿਸ਼ਤੇ ਬਣਾਏ ਨੇ, ਮਨੁੱਖ ਨੇ ਰਿਸ਼ਤੇ ਬਣਾਏ ਨੇ, ਜੋ ਸਾਡਾ ਆਪਣੀ ਪਤਨੀ ਨਾਲ ਰਿਸ਼ਤਾ ਆ ਉਹੀ ਰਿਸ਼ਤਾ ਸਾਡਾ ਸੋਭਦਾ ਆ। ਜੇ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਜੇ ਸਾਡੀ ਕੋਈ ਰਿਸ਼ਤੇ 'ਚ ਹੋਰ ਕੋਈ ਪਹਿ- ਮੰਨ ਲਓ ਉਹਨਾਂ ਦੀ ਧੀ ਭੈਣ ਜਾਂ ਕੁਛ ਵੀ ਆ, ਉਹਨੂੰ ਅਸੀਂ ਸਾਲੀ ਦੀ ਨਜ਼ਰ ਨਾਲ, ਭੈੜੀ ਨਜ਼ਰ ਦੇ ਨਾਲ ਵੇਖਦੇ ਹਾਂ, ਤਾਂ ਉਦੋਂ ਭਾਵ ਹੋਣਾ ਚਾਹੀਦਾ ਕਿ ਅਸੀਂ ਗੁਨਾਹ ਤੇ ਪਾਪੀ ਹਾਂ, ਅਸੀਂ ਬਹੁਤ ਬੁਰੀ ਸੋਚ ਦੇ ਮਾਲਕ, ਅਸੀਂ ਇੱਕ ਚੰਗੇ ਇਨਸਾਨ ਨਹੀਂ ਹਾਂ। ਹੋ ਸਕਦਾ ਕੁਝ ਸਮੇਂ ਬਾਅਦ ਰੱਬ ਸਾਨੂੰ ਦੋ ਧੀਆਂ ਦੇ ਦੇ, ਤਿੰਨ ਧੀਆਂ ਦੇ ਦੇ। ਜਦੋਂ ਕੱਲ੍ਹ ਨੂੰ ਅਸੀਂ ਆਪਣੀ ਧੀ ਦਾ ਵਿਆਹ ਕੀਤਾ, ਜੇ ਉਹਦੀ ਸਾਡੀ ਦੂਜੀ ਧੀ ਨੂੰ ਕੋਈ ਸਾਲੀ ਸਾਲੀ ਕਰੂਗਾ, ਫਿਰ ਸਾਨੂੰ ਬੜੀਆਂ ਮਿਰਚਾਂ ਲੱਗਣੀਆਂ, ਸਾਨੂੰ ਬੜਾ ਦੁੱਖ ਹੋਣਾ। ਤੇ ਜੇ ਆਪਾਂ ਚੰਗੀ ਸੋਚ ਰੱਖਾਂਗੇ, ਜੇ ਸਾਡੀ ਸੋਚ ਵਧੀਆ ਹੋਵੇਗੀ, ਠੀਕ ਆ ਕਿ ਸਾਲੀਆਂ ਨੂੰ ਭੈਣਾਂ ਨਹੀਂ ਬਣਾਇਆ ਜਾ ਸਕਦਾ, ਸਾਲਿਆਂ ਨੂੰ ਵੀਰ ਨਹੀਂ ਬਣਾਇਆ ਜਾ ਸਕਦਾ, ਰਿਸ਼ਤੇ ਨਾਲ ਆਪਾਂ ਨਹੀਂ ਗੱਲ ਕਰ ਸਕਦੇ, ਪਰ ਅਸੀਂ ਮਾਨ ਸਨਮਾਨ ਤੇ ਦੇ ਸਕਦੇ ਨਾ, ਉਸ ਗੱਲ ਨੂੰ ਸਮਝ ਤੇ ਸਕਦੇ ਹਾਂ। ਜਿੱਦਾਂ ਅਸੀਂ ਬਹੁਤ ਸਾਰੇ ਆਪਣੇ ਆਂਢ ਗੁਆਂਢ, ਸਮਾਜ 'ਚ, ਭਾਈਚਾਰੇ ਦੇ ਲੋਕ 'ਚ ਕੋਈ ਲੜਕੀ ਮਿਲਦੀ ਆ, ਅਸੀਂ ਉਹਨੂੰ ਭੈਣ ਤਾਂ ਨਹੀਂ ਬਣਾ ਸਕਦੇ, ਲੇਕਿਨ ਭੈਣ ਦੀ ਨਜ਼ਰ ਨਾਲ ਤਾਂ ਵੇਖ ਸਕਦੇ ਹਾਂ ਨਾ, ਉਹਦੇ ਸਿਰ ਤੇ ਹੱਥ ਤਾਂ ਰੱਖ ਸਕਦੇ ਹਾਂ। ਜੇ ਕੋਈ ਜਵਾਈ ਜਿਹਨੂੰ ਜਵਾਈ ਸ਼ਬਦ ਬੋਲਿਆ ਜਾਂਦਾ, ਜੇ ਉਹ ਆਪਣੀ ਛੋਟੀ ਸਾਲੀ ਦੇ ਸਿਰ ਤੇ ਹੱਥ ਰੱਖਦੇ ਨਾ, ਤੇ ਸਮਝ ਲਓ ਕਿ ਉਹਨੂੰ ਵੀ ਪਤਾ ਲੱਗਦਾ ਕਿ ਸਾਡੇ ਘਰ ਵਿੱਚ ਇੱਕ ਚੰਗਾ ਇਨਸਾਨ ਆ ਗਿਆ। ਉਹਦੇ ਸੱਸ ਸਹੁਰੇ ਨੂੰ ਵੀ ਪਤਾ ਲੱਗਦਾ ਕਿ ਸਾਡੇ ਘਰ 'ਚ ਇੱਕ ਚੰਗਾ ਇਨਸਾਨ ਆ ਗਿਆ। ਉੱਥੋਂ ਦੇ ਜਿਹੜੇ ਉਹਦੇ ਭਰਾ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸਾਡਾ ਪ੍ਰਾਹੁਣਾ ਜਿਹੜਾ ਕਿਤੇ ਕਿਰਦਾਰ ਦਾ ਮਾਲਕ ਆ, ਕਿਤੇ ਚੰਗੇ ਖਾਨਦਾਨ 'ਚੋਂ ਆ ਗਿਆ। ਫਿਰ ਉਹ ਘਰ ਵਿੱਚ ਖੁਸ਼ੀਆਂ ਹੁੰਦੀਆਂ ਨੇ, ਰਿਸ਼ਤੇ ਨਿਭਦੇ ਨੇ। ਹੁਣ ਜੇ ਕੋਈ ਕਵੇ ਕਿ ਇੱਦਾਂ ਨਹੀਂ ਕਰਨਾ ਚਾਹੀਦਾ, ਇੱਦਾਂ ਨਹੀਂ ਹੁੰਦਾ, ਹੋ ਸਕਦਾ ਕੁਝ ਘਟੀਆ ਸੋਚ ਦੇ ਲੋਕ ਘਟੀਆ ਕੰਮ ਕਰਦੇ ਹੋਣ, ਕਿਉਂਕਿ ਸਮਾਜ 'ਚ ਸਾਰੇ ਲੋਕ ਤਾਂ ਚੰਗੇ ਨਹੀਂ ਆ। ਪਰ ਮੈਂ ਆਸ ਕਰਦਾ ਕਿ ਮੈਨੂੰ ਤਾਂ ਬਹੁਤ ਸਾਰੇ ਚੰਗੇ ਲੋਕ ਹੀ ਮਿਲੇ ਨੇ। ਮੈਂ ਬਹੁਤ ਸਾਰੇ ਚੰਗੇ ਲੋਕਾਂ ਨੂੰ ਵਿਚਰਿਆ ਆ, ਜਿਹੜੇ ਉਹ ਆਪਣੀ ਘਰ ਦੀ ਦੀ ਜਿਹੜੀਆਂ ਭੈਣਾਂ ਨੇ, ਉਹਨਾਂ ਨੂੰ ਸਾਲੀ ਸਾਲੀ ਨਹੀਂ ਕਹਿੰਦੇ, ਉਹਨਾਂ ਦੇ ਸਿਰ ਤੇ ਹੱਥ ਰੱਖਦੇ ਨੇ। ਉਹ ਭੈਣਾਂ ਤਾਂ ਨਹੀਂ ਬਣ ਸਕਦੀਆਂ, ਲੇਕਿਨ ਭੈਣ ਵਾਲੀ ਨਜ਼ਰ ਨਾਲ ਵੇਖਦੇ ਨੇ ਕਿ ਨਹੀਂ, ਇਹ ਧੀਆਂ ਦੀ ਨਜ਼ਰ ਨਾਲ ਵੇਖਦੇ, ਜੇ ਛੋਟੀ ਹੋਏ ਤਾਂ ਧੀਆਂ ਦੀ ਨਜ਼ਰ ਨਾਲ ਵੇਖਦੇ ਨੇ। ਉਹ ਕਿੰਨਾ ਚੰਗਾ ਹੁੰਦਾ ਆ, ਉਹ ਕਿੰਨਾ ਵਧੀਆ ਲੱਗਦਾ ਆ। ਸਾਨੂੰ ਆਪਣੀ ਸੋਚ ਦਾ ਦਾਇਰਾ ਉੱਚਾ ਰੱਖਣਾ ਚਾਹੀਦਾ ਜੇ ਅਸੀਂ ਚਾਹੁੰਦੇ ਆ ਕਿ ਸਾਡੇ ਰਿਸ਼ਤੇ ਬਚੇ ਰਹਿਣ, ਸਾਡੀਆਂ 'ਚ ਕਦਰਾਂ ਕੀਮਤਾਂ ਬਣੀਆਂ ਰਹਿਣ। ਜੇ ਆਪਾਂ ਕਿਰਦਾਰ ਦੇ ਉੱਚੇ ਹੋਵਾਂਗੇ, ਸਾਡੀ ਔਲਾਦ ਵੀ ਕਿਰਦਾਰ ਦੀ ਉੱਚੀ ਹੋਵੇਗੀ, ਉਹਦੇ 'ਚ ਵੀ ਗੁਣ ਹੋਣਗੇ। ਸਾਨੂੰ ਕੋਈ ਬੇਫਿਕਰ ਹੋ ਕੇ ਆਪਾਂ ਕਿਤੇ ਆ ਸਕਦੇ ਹਾਂ, ਬਹਿ ਸਕਦੇ ਹਾਂ, ਸਾਡੇ ਬੱਚਿਆਂ ਦਾ ਕਿਰਦਾਰ ਉੱਚਾ ਬਣ ਜਾਵੇਗਾ। ਸ਼ੁਰੂਆਤ ਤਾਂ ਹਰ ਇੱਕ ਨੂੰ ਆਪਣੇ ਤੋਂ ਹੀ ਕਰਨੀ ਪੈਣੀ ਆ। ਮੈਂ ਆਸ ਕਰਦਾ ਕਿ ਜਿਹੜੇ ਜਿਹੜੇ ਲੋਕ ਐਵੇਂ ਦਾ ਸ਼ਦਾਅ ਕੋਤਦੇ ਨੇ ਕਿ ਸਾਲੀ ਸਾਲੀ ਕਰਦੇ ਨੇ, ਉਹ ਗੱਲ ਯਾਦ ਰੱਖਣ, ਜੇ ਰੱਬ ਨੇ ਦੋ ਤਿੰਨ ਧੀਆਂ ਦੇ ਦਿੱਤੀਆਂ ਨਾ, ਫਿਰ ਜਿੱਦਾਂ ਆਪਾਂ ਤੁਹਾਡੇ ਵਰਗੇ ਸੱਜਣ ਇਹ ਵੀ ਚੰਗੀ ਗੱਲ ਕਹਿੰਦੇ ਨੇ ਸੂਝਵਾਨ ਕਿ ਭਾਈ ਜਿੱਦਾਂ ਦੀ ਖੂਹ 'ਚ ਆਵਾਜ਼ ਮਾਰੀਏ ਨਾ, ਜੇ ਅਸੀਂ ਇੱਕ ਆਵਾਜ਼ ਮਾਰੀਏ ਖੂਹ 'ਚ ਤੇ ਤਿੰਨ ਆਵਾਜ਼ਾਂ ਸਾਡੇ ਮੂੰਹ ਤੇ ਵੱਜਦੀਆਂ ਨੇ। ਤੇ ਜੇ ਸਾਡੇ ਘਰ 'ਚ ਵੀ ਇੱਦਾਂ ਹੋ ਗਿਆ ਤੇ ਫਿਰ ਸਾਨੂੰ ਮਿਰਚਾਂ ਲੱਗਣੀਆਂ। ਆਓ ਆਪਾਂ ਚੰਗਾ ਸੋਚੀਏ, ਚੰਗਾ ਕਰੀਏ, ਇਨਸਾਨੀ ਰਿਸ਼ਤਿਆਂ ਨੂੰ ਰਿਸ਼ਤਿਆਂ ਦੇ ਵਾਂਗ ਸਮਝੀਏ, ਉਹਨਾਂ ਨੂੰ ਇੱਜ਼ਤ ਮਾਨ ਨਾਲ ਸਮਝੀਏ। ਜੇ ਸਾਡੀ ਘਰ ਦੀ ਦੇਰ ਜੇਠ ਨੂੰ ਅੱਧਾ ਅੱਧਾ ਘਰ ਵਾਲਾ ਕਹਿ ਕੇ ਬੋਲੇਗੀ ਤਾਂ ਫਿਰ ਕਿਵੇਂ ਨਿਭੂਗੀ? ਫਿਰ ਤੇ ਘਰ ਉੱਜੜਨਗੇ, ਬਰਬਾਦ ਹੋਣਗੇ, ਬੰਦੇ ਨੂੰ ਬਹੁਤ ਬੁਰਾ ਲੱਗੂਗਾ। ਹੋ ਸਕਦਾ ਹੈ ਉਸ ਸਾਡੀ ਜੀਵਨ ਸਾਥਣ ਨੂੰ ਵੀ ਬੁਰਾ ਲੱਗਦਾ ਹੋਊਗਾ, ਜੇ ਕੋਈ ਸਾਲੀ ਸਾਲੀ ਕਰੇ, ਅੱਧੇ ਘਰ ਵਾਲੀ ਉਹ ਜੇ ਕਰੇ ਤਾਂ ਉਹਨੂੰ ਵੀ ਤਾਂ ਬੁਰਾ ਲੱਗਦਾ ਹੀ ਹੋਊਗਾ ਨਾ। ਇਹ ਤਾਂ ਕੁਦਰਤੀ ਸਾਡਾ ਸੋਚ ਦਾ ਦਾਇਰਾ ਹੋਣਾ ਹੀ ਚਾਹੀਦਾ। ਮੈਂ ਤੁਹਾਡਾ ਆਪਣਾ principal Bachittar Singh Tarsikka. ਆਓ ਰਲ ਮਿਲ ਕੇ ਸਮਾਜ ਨੂੰ ਸੋਹਣਾ ਬਣਾਈਏ। ਸਮਾਜ ਸਾਡਾ ਆ, ਆਪਾਂ ਨੂੰ ਰੱਬ ਸੋਹਣੇ ਨੇ ਜੇ ਧਰਤੀ ਤੇ ਘੱਲਿਆ ਤੇ ਕੁਝ ਸਮਝ ਕੇ ਘੱਲਿਆ, ਤੇ ਆਓ ਇਹਨੂੰ ਖੂਬੀ ਬੇ ਖੂਬ ਚੰਗੇ ਤਰੀਕੇ ਦੇ ਨਾਲ ਇਹਨੂੰ ਪ੍ਰਫੁੱਲਤ ਕਰੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ।